ਕੱਲ ਜੋ ਇਤਿਹਾਸਕ ਵਿਧਾਨ ਸਭਾ ਦਾ ਵਿਸ਼ੇਸ਼ ਇੱਕ ਦਿਨ ਦਾ ਸੈਸ਼ਨ ਗੁਰੂ ਸਾਹਿਬ ਦੇ ਚਰਨਾਂ 'ਚ ਹੋਇਆ, ਉਹਦੀ ਪੂਰੀ ਦੁਨੀਆ 'ਚ ਚਰਚਾ ਹੈ। ਬੜੇ ਲੋਕਾਂ 'ਚ ਥੋੜਾ ਜਿਹਾ ਡਾਊਟ ਕਹਿ ਲੋ, ਸ਼ੱਕ ਕਹਿ ਲੋ ਜਾਂ ਤੌਖਲਾ ਸੀ ਕਿ ਐ ਹੋ ਜਾਊਗਾ ਕਿ ਵਿਧਾਨ ਸਭਾ ਚੱਕ ਕੇ ਗੁਰੂ ਸਾਹਿਬ ਦੇ ਚਰਨਾਂ 'ਚ ਐ ਰੱਖ ਦੇਣਗੇ। ਅਸੀਂ ਕਿਹਾ ਜੀ ਹੋ ਜਾਊਗਾ, ਜਦੋਂ ਨੀਅਤ ਸਾਫ਼ ਹੋਵੇ ਔਰ ਗੁਰੂ ਪ੍ਰਤੀ ਸ਼ਰਧਾ ਹੋਵੇ, ਆਪੇ ਕਰਵਾ ਲੂਗਾ। ਤੇ ਕੱਲ ਜਦੋਂ ਸੈਸ਼ਨ ਹੋਇਆ ਤਾਂ ਸਾਰੀ ਦੁਨੀਆ ਨੂੰ ਪਤਾ ਲੱਗ ਗਿਆ ਕਿ ਇਹ ਜਿਹੜੀ ਕੌਮ ਹੈ, ਇਹ ਆਪਣੇ ਗੁਰੂ ਤੋਂ ਸਭ ਕੁਝ ਵਾਰ ਸਕਦੀ ਹੈ। ਜਦੋਂ ਰਾਜਧਾਨੀ ਚੋਂ ਚੱਕ ਕੇ ਵਿਧਾਨ ਸਭਾ ਦਾ ਸੈਸ਼ਨ ਜਿਹੜਾ ਉਹ ਚੱਕ ਕੇ ਗੁਰੂ ਦੇ ਚਰਨਾਂ 'ਚ ਧਰਤਾ, ਤੇ ਉੱਥੇ ਫੈਸਲਾ ਕੀ ਕੀਤਾ? ਅੰਮ੍ਰਿਤਸਰ ਸਾਹਿਬ, ਦਰਬਾਰ ਸਾਹਿਬ ਜਿੱਥੇ ਮੌਜੂਦ ਹੈ, ਓਲਡ ਸਿਟੀ ਸਾਰਾ, ਵਾਲਡ ਸਿਟੀ ਬੋਲਦੇ ਨੂੰ, ਅਨੰਦਪੁਰ ਸਾਹਿਬ ਜਿੱਥੇ ਆਪਾਂ ਬੈਠੇ ਹਾਂ ਇਸ ਵਕਤ, ਤੇ ਤਲਵੰਡੀ ਸਾਬੋ, ਤਿੰਨੋਂ ਤਖਤ ਪੰਜਾਬ ਦੇ ਵਿੱਚ ਮੌਜੂਦ ਨੇ, ਜਿਹੜੇ ਉਸ ਧਰਤੀ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਗਿਆ ਹੈ। ਤੇ ਜਿਹੜਾ ਬਹੁਤ ਲੱਖਾਂ ਕਰੋੜਾਂ ਲੋਕਾਂ ਦੀ ਬਹੁਤ ਚਿਰੋਂ ਮੰਗ ਸੀ, ਜਿਸ ਤਰ੍ਹਾਂ ਅਰਵਿੰਦ ਕੇਜਰੀਵਾਲ ਸਾਹਿਬ ਨੇ ਕਿਹਾ, ਹਰ ਇੱਕ ਦੇ ਦਿਲ ਦੀ ਇੱਛਾ ਸੀ। ਹੁਣ ਪਵਿੱਤਰ ਸ਼ਹਿਰ ਦਾ ਦਰਜਾ ਹੋ ਗਿਆ, ਵਿਧਾਨਕ ਤੌਰ ਤੇ ਹੋ ਗਿਆ। ਹੁਣ ਜੋ ਮਰਜ਼ੀ ਇਹ ਸ਼ਹਿਰ ਦੇ ਵਿੱਚ ਇਹਨੂੰ ਸਾਫ਼ ਰੱਖਣ ਲਈ, ਇਹਦੀ ਤਰੱਕੀ ਵਾਸਤੇ, ਇੱਥੇ ਜਦੋਂ ਆਓਗੇ ਇੱਥੇ ਕੀ ਕੀ ਤੁਹਾਨੂੰ ਆ ਕੇ ਦੇਖਣ ਨੂੰ ਮਿਲੂਗਾ, ਦਰਸ਼ਨ ਕਰਨ ਨੂੰ ਮਿਲੂਗਾ, ਉਹ ਸਾਰਾ ਸਰਕਾਰ ਹੁਣ ਕੰਟੀਨਿਊ ਪ੍ਰੋਸੈਸ ਦੇ ਵਿੱਚ ਰੱਖੂਗੀ।